ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ Punjab ਦੀ ਉਹ ਰਾਣੀ ਦੀ ਗੱਲ ਕਰਾਂਗੇ ਜਿਸ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਜਾਣਦੇ ਤਾਂ ਹਨ ਪਰ ਨਾ ਦੇ ਬਰਾਬਰ। ਇੱਕ ਦਲੇਰ ਰਾਣੀ ਜਿਸ ਨੇ Punjab ਦੀ ਧਰਤੀ ਤੇ ਰਾਜ ਕੀਤਾ, ਮਾੜੇ ਵਕਤ ਨੇ ਪਤੀ ਵੀ ਖੋਹ ਲਿਆ ਤੇ ਪੁੱਤ ਨੂੰ ਵੀ ਅਲੱਗ ਕਰ ਦਿੱਤਾ। ਅਸੀਂ ਇਤਿਹਾਸ ਪੜ੍ਹਦੇ ਹਾਂ, ਕਈ ਵਾਰੀ ਕਈ ਵਿਸ਼ੇ ਅਣਛੋਹੇ ਰਹਿ ਜਾਂਦੇ ਹਨ ਤੇ ਕਈ ਪਾਤਰ ਵੀ, ਪਰ ਇਹਨਾਂ ਦਾ ਜ਼ਿਕਰ ਕਰਨਾ ਕਈ ਵਾਰੀ ਬਹੁਤ ਜ਼ਰੂਰੀ ਹੁੰਦਾ ਹੈ। ਉਹਨਾਂ ਵਿੱਚੋਂ ਇੱਕ ਵਿਸ਼ਾ ਮਹਾਰਾਣੀ ਜਿੰਦਾ ਦਾ ਹੈ। ਭਾਰਤ ਸਰਕਾਰ ਦੀ ਆਜ਼ਾਦੀ ਦਾ ਅੰਮ੍ਰਿਤ ਮਹਾਉਤਸਵ ਵੈਬਸਾਈਟ ਉੱਤੇ ਜਿੰਦਾ ਦਾ ਜ਼ਿਕਰ ਅਣਗੌਲੇ ਨਾਇਕਾਂ ਵਿੱਚ ਕੀਤਾ ਗਿਆ ਹੈ। ਮਹਾਰਾਣੀ ਜਿੰਦਾ Sikh ਸਾਮਰਾਜ ਦੇ ਆਖਰੀ ਮਹਾਰਾਜਾ ਦਲੀਪ ਸਿੰਘ ਦੀ ਮਾਂ ਸੀ। ਉਹ ਆਪਣੀ ਸੁੰਦਰਤਾ, ਊਰਜਾ ਅਤੇ ਦੇਸ਼ ਦੀ ਤਾਕਤ ਲਈ ਰਾਣੀ ਜਿੰਦਾ ਦੇ ਨਾਂ ਨਾਲ ਮਸ਼ਹੂਰ ਸੀ। ਉਹਨਾਂ ਨੇ ਆਪਣਾ ਆਖਰੀ ਸਮਾਂ ਆਪਣੇ ਪੁੱਤਰ ਅਤੇ ਆਪਣੇ ਦੇਸ਼ ਤੋਂ ਦੂਰ ਫਕੀਰਾਂ ਵਾਂਗ ਕੱਢਿਆ। ਇਸ ਵੀਡੀਓ ਵਿੱਚ ਅਸੀਂ ਮਹਾਰਾਣੀ ਜਿੰਦਾ ਦੇ ਸਾਰੇ ਜੀਵਨ ਕਾਲ ਬਾਰੇ ਗੱਲ ਕਰਾਂਗੇ ਜਾਂ Sikh ਰਾਜ 'ਚ ਗਦਾਰੀਆਂ ਕਿਵੇਂ ਹੋਈਆਂ, ਨਾਲ ਨਾਲ ਉਹਨਾਂ ਦੀ ਗੱਲਬਾਤ ਵੀ ਕਰਾਂਗੇ। ਅਕਸਰ ਰਾਣੀ ਜਿੰਦ ਕੌਰ ਨੂੰ Punjab ਦੀ ਮੈਸਲੀਨਾ ਕਿਹਾ ਜਾਂਦਾ ਸੀ। ਮੈਸਲੀਨਾ ਰੋਮ ਦੀ ਰਾਣੀ ਸੀ, ਜੋ ਸਾਮਰਾਜ ਦੀ ਬਹਾਲੀ ਲਈ ਸਾਜ਼ਿਸ਼ਾਂ ਕਰਨ ਅਤੇ ਬੇਕਾਬੂ ਜਿਨਸੀ ਭੁੱਖ ਲਈ ਮਸ਼ਹੂਰ ਸਨ। ਪਰ ਅੰਗਰੇਜ਼ਾਂ ਨੇ ਮਹਾਰਾਣੀ ਜਿੰਦ ਕੌਰ ਨੂੰ ਬਦਨਾਮ ਕਰਨ ਲਈ ਉਹਨਾਂ ਦੇ ਨਾਮ ਨਾਲ ਮੈਸਲੀਨਾ ਜੋੜ ਦਿੱਤਾ। ਚਿਤਰਾ ਬੈਨਰਜੀ ਨੇ ਆਪਣੀ ਪੁਸਤਕ ਦਾ ਲਾਸਟ ਕੁਈਨ ਵਿੱਚ ਜਿੰਦਾ ਦੇ ਮੂੰਹੋਂ ਇਹ ਬਿਆਨ ਦਰਜ ਕਰਵਾਇਆ ਹੈ ਕਿ ਬ੍ਰਿਟਿਸ਼ ਮੈਨੂੰ Punjab ਦੀ ਮੈਸਾਲੀਨਾ ਕਹਿੰਦੇ ਸਨ, ਜਿਸ ਪਿੱਛੇ ਗੁਲਾਬ ਸਿੰਘ ਦੀ ਸਾਜ਼ਿਸ਼ ਹੈ। 1817 ਈਸਵੀ ਨੂੰ ਸਿਆਲਕੋਟ ਵਿਖੇ ਸਰਦਾਰ ਮੰਨਾ ਸਿੰਘ ਦੇ ਘਰੇ ਪੈਦਾ ਹੋਈ ਜਿੰਦ ਕੌਰ ਦੇ ਸੁਹੱਪਣ ਅਤੇ ਅਕਲਮੰਦੀ ਦੇ ਚਰਚੇ ਬਹੁਤ ਜਲਦੀ ਹੋਣ ਲੱਗ ਪਏ ਸਨ। ਜਿੰਦ ਕੌਰ ਦਾ ਬਚਪਨ ਮਹਿਲਾਂ ਦੇ ਆਲੇ ਦੁਆਲੇ ਬੀਤਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਸਨ। ਮੰਨਾ ਸਿੰਘ ਆਪਣੇ ਇਲਾਕੇ ਪਿੰਡ ਚਾਹੜ, ਜ਼ਿਲ੍ਹਾ ਸਿਆਲਕੋਟ ਦਾ ਮੰਨਿਆ ਪਰਮੰਨਿਆ ਸਰਦਾਰ ਅਤੇ ਔਲਖ ਗੋਤ ਦਾ Jatt ਸੀ। ਜਿੰਦਾ ਦਾ ਵਿਆਹ ਸ਼ੇਰੇ Punjab ਨਾਲ ਕਰਕੇ ਮੰਨਾ ਸਿੰਘ ਦਾ ਘਰਾਣਾ ਅਗੇਰੇ ਵਧਣ ਦੀ ਚਾਹ ਰੱਖਦਾ ਸੀ। ਜਿੰਦਾ ਦਾ ਪਾਲਣ ਪੋਸ਼ਣ ਬਹੁਤ ਸੁਚੱਜੇ ਢੰਗ ਨਾਲ ਹੋਇਆ ਸੀ, ਜਿਸ ਵਿੱਚ ਉਹ ਧਾਰਮਿਕ ਵਿੱਦਿਆ ਦੇ ਨਾਲ ਨਾਲ ਇਤਿਹਾਸਿਕ ਅਤੇ ਰਾਜਨੀਤਿਕ ਵਿੱਦਿਆ ਵਿੱਚ ਵੀ ਦਿਲਚਸਪੀ ਰੱਖਦੀ ਸੀ। ਵਿਆਹੁਣ ਪਿੱਛੇ ਇੱਕ ਇਹ ਸੋਚ ਵੀ ਹੋ ਸਕਦੀ ਹੈ ਕਿ ਰਾਜ ਪਰਿਵਾਰ ਵਿੱਚ ਕੋਈ ਦਲੇਰ ਤੇ ਅਕਲਮੰਦ ਇਨਸਾਨ ਹੋਵੇ, ਜੋ ਰਾਜ ਭਾਗ ਨੂੰ ਸਹੀ ਤਰੀਕੇ ਨਾਲ ਚਲਾਉਣ ਵਿੱਚ ਮਦਦ ਕਰ ਸਕੇ। ਜਵਾਲਾ ਸਿੰਘ ਨੇ ਜਿੰਦਾ ਦਾ ਰਿਸ਼ਤਾ ਮਹਾਰਾਜਾ ਰਣਜੀਤ ਸਿੰਘ ਨਾਲ ਪੱਕਾ ਕਰ ਦਿੱਤਾ ਤੇ 1835 ਈਸਵੀ ਵਿੱਚ ਬੜੀ ਧੂਮ-ਧਾਮ ਨਾਲ ਉਹਨਾਂ ਦਾ ਵਿਆਹ ਹੋਇਆ, ਜਿਸ ਤੋਂ ਬਾਅਦ ਮਾਪਿਆਂ ਦੀ ਜਿੰਦਾ ਲਾਹੌਰ ਦੀ ਰਾਣੀ ਜਿੰਦ ਕੌਰ ਬਣ ਗਈ। ਕਿਲ੍ਹੇ ਵਿੱਚ ਉਸ ਦਾ ਇੱਕ ਵੱਖਰਾ ਮਹਿਲ ਬਣਾਇਆ ਗਿਆ ਸੀ। ਕਹਿੰਦੇ ਹਨ ਜੋ ਉਹਨਾਂ ਦੀਆਂ ਪਹਿਲਾਂ ਰਾਣੀਆਂ ਸਨ, ਉਹ ਇੱਕ ਦੂਜੇ ਨਾਲ ਈਰਖਾ ਰੱਖਦੀਆਂ ਸਨ ਅਤੇ ਲੜਦੀਆਂ ਝਗੜਦੀਆਂ ਰਹਿੰਦੀਆਂ ਸਨ, ਪਰ ਮਹਾਰਾਣੀ ਜਿੰਦਾ ਦਾ ਸੁਭਾਅ ਬਹੁਤ ਚੰਗਾ ਸੀ। ਉਹ ਸਭ ਨਾਲ ਪਿਆਰ ਨਾਲ ਰਹਿੰਦੀ ਸੀ। ਰਾਜਾ ਧਿਆਨ ਸਿੰਘ ਡੋਗਰਾ ਬਹੁਤ ਚਲਾਕ ਸੀ। ਉਹ ਮਹਾਰਾਜਾ ਰਣਜੀਤ ਸਿੰਘ ਲਈ ਵਾਪਸ ਇੱਕ ਹੋਰ ਰਿਸ਼ਤਾ ਲੈ ਕੇ ਆਇਆ, ਪਰ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਮਨ੍ਹਾ ਕਰ ਦਿੱਤਾ।
ਜਿੰਦਾ ਦੀ ਸਿਆਣਪ ਅਤੇ ਚੰਗੇ ਸੁਭਾਅ ਕਰਕੇ ਉਹ ਜਿੰਦਾ ਤੋਂ ਪ੍ਰਭਾਵਿਤ ਅਤੇ ਖੁਸ਼ ਸਨ। 4 ਸਤੰਬਰ 1838 ਵਿੱਚ ਜਿੰਦਾ ਦੀ ਕੁੱਖੋਂ ਇੱਕ ਬੱਚੇ ਦਾ ਜਨਮ ਹੋਇਆ ਤੇ ਜਿੰਦ ਕੌਰ ਨੂੰ ਮਹਾਰਾਣੀ ਦੇ ਖਿਤਾਬ ਨਾਲ ਨਿਵਾਜਿਆ ਗਿਆ। ਉਹਨਾਂ ਦੀ ਕੁੱਖੋਂ ਪੈਦਾ ਹੋਏ ਬੱਚੇ ਦਾ ਨਾਮ ਦਲੀਪ ਸਿੰਘ ਰੱਖਿਆ ਗਿਆ। ਦਲੀਪ ਸਿੰਘ 9 ਮਹੀਨੇ 24 ਦਿਨ ਦਾ ਸੀ ਜਦ ਮਹਾਰਾਜਾ ਰਣਜੀਤ ਸਿੰਘ ਦਾ 27 ਜੂਨ 1839 ਨੂੰ ਦੇਹਾਂਤ ਹੋ ਗਿਆ। ਇਹ ਦਿਨ ਵੀਰਵਾਰ ਅਤੇ ਪੂਰਨਮਾਸ਼ੀ ਦਾ ਦਿਨ ਸੀ। ਉਸ ਸਮੇਂ ਦਲੀਪ ਸਿੰਘ 10 ਮਹੀਨੇ ਦਾ ਸੀ। ਮਹਾਰਾਜੇ ਦੀ ਮੌਤ ਤੋਂ ਬਾਅਦ ਜਲਦੀ ਹੀ ਇਹ ਸਥਿਤੀ ਬਣ ਗਈ ਕਿ ਡੋਗਰਿਆਂ ਦੀ ਗੱਦਾਰੀ ਅਤੇ ਅੰਗਰੇਜ਼ਾਂ ਦੀਆਂ ਚਾਲਾਂ ਕਰਕੇ Sikh ਰਾਜ ਢਹਿ ਢੇਰੀ ਹੋਣਾ ਸ਼ੁਰੂ ਹੋ ਗਿਆ। ਸਾਹਿਬਜ਼ਾਦਾ ਖੜਕ ਸਿੰਘ ਨੂੰ ਕੈਦ ਕਰਕੇ ਜ਼ਹਿਰ ਦੇ ਕੇ ਮਾਰ ਦਿੱਤਾ ਤੇ ਖੜਕ ਸਿੰਘ ਦੇ ਸੰਸਕਾਰ ਤੋਂ ਵਾਪਸ ਆ ਰਹੇ ਕੰਵਰ ਨੌ ਨਿਹਾਲ ਤੇ ਦਰਵਾਜ਼ੇ ਦਾ ਸੱਜਾ ਦੇ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਅਤੇ ਬਾਅਦ ਵਿੱਚ ਧਿਆਨ ਸਿੰਘ ਨੇ ਜ਼ਖਮੀ ਪਏ ਨੌ ਨਿਹਾਲ ਨੂੰ ਪੱਥਰਾਂ ਨਾਲ ਸਿਰ ਕੁੱਟ-ਕੁੱਟ ਕੇ ਮਾਰ ਦਿੱਤਾ। ਦਲੀਪ ਸਿੰਘ ਨੂੰ 16 ਸਤੰਬਰ 1843 ਨੂੰ ਤਖਤ ਤੇ ਬਿਠਾ ਦਿੱਤਾ। ਉਸ ਸਮੇਂ ਦਲੀਪ ਸਿੰਘ ਦੀ ਉਮਰ 5 ਸਾਲ 11 ਦਿਨ ਦੀ ਸੀ। ਲਹਿਣਾ ਸਿੰਘ ਨੇ ਧਿਆਨ ਸਿੰਘ ਡੋਗਰੇ ਦੇ ਖੂਨ ਨਾਲ ਉਂਗਲ ਲਬੇੜ ਕੇ ਦਲੀਪ ਸਿੰਘ ਦੇ ਮੱਥੇ ਤੇ ਤਿਲਕ ਲਗਾ ਕੇ ਮਹਾਰਾਜਾ ਹੋਣ ਦੀ ਰਸਮ ਨਿਭਾ ਦਿੱਤੀ। ਮਹਾਰਾਣੀ ਜਿੰਦਾ ਨੂੰ ਸਰਪ੍ਰਸਤ ਲਾ ਦਿੱਤਾ ਤੇ ਲਹਿਣਾ ਸਿੰਘ ਆਪ ਵਜ਼ੀਰ ਬਣ ਗਿਆ। ਬੱਚੇ ਦੇ ਮੱਥੇ ਤੇ ਖੂਨ ਦਾ ਲੱਗਦਾ ਟਿੱਕਾ ਦੇਖ ਕੇ ਮਹਾਰਾਣੀ ਚਿੰਤਤ ਹੋ ਗਈ। ਇਹ ਸਭ ਕੁਝ ਹੋਣ ਤੋਂ ਬਾਅਦ ਧਿਆਨ ਸਿੰਘ ਡੋਗਰੇ ਦਾ ਪੁੱਤ ਹੀਰਾ ਸਿੰਘ ਗੁੱਸੇ ਵਿੱਚ ਆ ਕੇ ਲਾਹੌਰ ਦਰਬਾਰ ਉੱਪਰ ਫੌਜ ਚਾੜ੍ਹ ਲਿਆਇਆ। ਫੌਜ ਨੇ ਲਹਿਣਾ ਸਿੰਘ ਅਤੇ ਉਸਦੇ ਭਤੀਜੇ ਅਜੀਤ ਸਿੰਘ ਨੂੰ ਮਾਰ ਦਿੱਤਾ। ਅੰਗਰੇਜ਼ਾਂ ਲਈ ਹੁਣ ਕੋਈ ਹੋਰ ਰੋੜਾ ਨਹੀਂ ਸੀ ਸਵਾਏ ਮਹਾਰਾਣੀ ਜਿੰਦਾ ਦੇ। 30 ਅਗਸਤ 1845 ਨੂੰ ਇੱਕ ਸਾਜ਼ਿਸ਼ ਤਹਿਤ ਕੰਵਰ ਪਿਸ਼ੌਰਾ ਸਿੰਘ ਦਾ ਕਤਲ ਹੋ ਗਿਆ। ਇਸ ਕਤਲ ਦਾ ਇਲਜ਼ਾਮ ਜਵਾਹਰ ਸਿੰਘ ਸਿਰ ਲੱਗਾ ਤੇ ਭੜਕੇ ਹੋਏ ਲੋਕਾਂ ਦੇ ਇਕੱਠ ਨੇ ਜਵਾਹਰ ਸਿੰਘ ਦਾ ਕਤਲ ਕਰ ਦਿੱਤਾ। ਇਸ ਕਤਲ ਨਾਲ ਮਹਾਰਾਣੀ ਜਿੰਦ ਕੌਰ ਦਾ ਸਹਾਰਾ ਟੁੱਟ ਗਿਆ। 10 ਫਰਵਰੀ 1846 ਨੂੰ ਸਭਰਾਵਾਂ ਵਿੱਚ ਹੋਈ ਸਿੱਖਾਂ ਤੇ ਅੰਗਰੇਜ਼ਾਂ ਦੀ ਆਖਰੀ ਜੰਗ ਸੀ। ਇਸ ਜੰਗ ਵਿੱਚ ਡੋਗਰਿਆਂ ਦੀਆਂ ਬਦਨੀਤ ਚਾਲਾਂ ਕਰਕੇ Sikh ਹਾਰ ਗਏ। ਇਸ ਲੜਾਈ ਤੋਂ ਬਾਅਦ Sikh ਰਾਜ ਦਾ ਸੂਰਜ ਹਮੇਸ਼ਾ ਲਈ ਡੁੱਬ ਗਿਆ। ਅੰਗਰੇਜ਼ਾਂ ਨੇ 12 ਸਤੰਬਰ 1846 ਨੂੰ ਮਹਾਰਾਣੀ ਜਿੰਦਾ ਦੀ ਸਰਕਾਰੀ ਕੰਮਾਂ ਕਾਰਾਂ ਵਿੱਚ ਦਖਲ ਅੰਦਾਜ਼ੀ ਬੰਦ ਕਰ ਦਿੱਤੀ। ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਸੰਮਨ ਬੁਰਜ ਲਾਹੌਰ ਦਰਬਾਰ ਵਿੱਚ ਨਜ਼ਰਬੰਦ ਕਰ ਦਿੱਤਾ। ਪਾਲ ਕਪੂਰ ਸਿੰਘ ਲਿਖਦੇ ਹਨ ਕਿ ਹੈਨਰੀ ਲਾਰੈਂਸ, ਜੋ ਉਸ ਸਮੇਂ Punjab ਦਾ ਗਵਰਨਰ ਸੀ, ਉਸ ਨਾਲ ਰਲੇ ਦਰਬਾਰੀਆਂ ਨੇ ਨਵੀਂ ਪ੍ਰਬੰਧਕ ਵਿਵਸਥਾ ਦੇ ਵਿੱਚੋਂ ਰਾਣੀ ਨੂੰ ਬਾਹਰ ਰੱਖਣ ਦੀ ਯੋਜਨਾ ਬਣਾਈ। ਇਸ ਦੌਰਾਨ ਰਾਣੀ ਨੂੰ ਸ਼ਾਹੀ ਕਿਲੇ ਸੁੰਮਨ ਬੁਰਜ ਵਿੱਚ ਕੈਦੀਆਂ ਵਾਂਗ ਰੱਖਿਆ ਗਿਆ। ਇਸ ਕੈਦ ਦੀਆਂ ਤਕਲੀਫਾਂ ਨੂੰ ਦੱਸਣ ਲਈ ਬਹੁਤ ਖੁੱਲ੍ਹੇ ਸਮੇਂ ਦੀ ਲੋੜ ਹੈ, ਪਰ ਜੋ ਚਿੱਠੀਆਂ ਸਾਨੂੰ ਬਰਾਮਦ ਹੁੰਦੀਆਂ ਹਨ, ਉਸ ਵਿੱਚ ਉਹਨਾਂ ਨੇ ਹੈਨਰੀ ਲਾਰੈਂਸ ਨੂੰ ਅਤੇ ਉਹਨਾਂ ਦੀ ਸਰਕਾਰ ਨੂੰ ਲਾਹਨਤਾਂ ਪਾਈਆਂ ਹਨ।
ਅਤੇ ਦੱਸਿਆ ਹੈ ਤੇ ਕਿਵੇਂ ਉਹ ਤਕਲੀਫ ਭਰੇ ਦਿਨਾਂ ਚੋਂ ਲੰਘ ਰਹੇ ਹਨ। ਪਰ ਅੰਗਰੇਜ਼ਾਂ ਦੇ ਦਿਲਾਂ 'ਚ ਹਾਲੇ ਵੀ ਡਰ ਕਾਇਮ ਸੀ। ਸੋ ਬਾਅਦ ਵਿੱਚ ਰਾਣੀ ਨੂੰ ਦੇਸ਼ ਨਿਕਾਲਾ ਦੇ ਕੇ ਬਨਾਰਸ ਅਤੇ ਫਿਰ ਚੁਨਾਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ ਗਿਆ। 16 ਮਈ 1884 ਦੇ ਦਿਨ ਇੱਕ ਕੈਦੀ ਵਜੋਂ Punjab ਤੋਂ ਬਨਾਰਸ ਲਿਜਾਇਆ ਗਿਆ ਸੀ। ਬਨਾਰਸ ਦੇ ਕਿਲ੍ਹੇ ਵਿੱਚੋਂ ਹੀ ਉਸ ਦਾ ਰਾਬਤਾ ਭਾਈ ਮਹਾਰਾਜ ਸਿੰਘ ਅਤੇ ਚਤਰ ਸਿੰਘ ਅਟਾਰੀਆਂ ਵਾਲੇ ਨਾਲ ਬਣਿਆ ਹੋਇਆ ਸੀ। ਜਦ ਇਸ ਦਾ ਪਤਾ ਅੰਗਰੇਜ਼ਾਂ ਨੂੰ ਲੱਗਾ ਤਾਂ ਉਹਨਾਂ ਨੇ ਸੁਰੱਖਿਆ ਵਧਾਉਣ ਦੀ ਬਜਾਏ ਰਾਣੀ ਨੂੰ ਸਭ ਤੋਂ ਵੱਧ ਮਹਿਫੂਜ਼ ਕਿਲ੍ਹੇ ਚੁਨਾਰ ਵਿੱਚ ਭੇਜਣ ਦਾ ਫੈਸਲਾ ਕਰ ਲਿਆ। ਇਹ ਗੱਲ ਮਾਰਚ 1849 ਦੀ ਹੈ। ਜਦ ਰਾਣੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਰੋਣ ਲੱਗ ਪਈ ਤੇ ਇਸ ਦਾ ਡਟਵਾਂ ਵਿਰੋਧ ਕੀਤਾ। ਉਸ ਨੂੰ ਚੁਨਾਰ ਪਹੁੰਚਾਉਣ ਵਾਸਤੇ ਇੱਕ ਵੱਡੀ ਫੌਜ ਵੀ ਤਿਆਰ ਕੀਤੀ ਗਈ। ਇਸ ਫੌਜ ਦੀ ਅਗਵਾਈ ਮੇਜਰ ਮੈਕਗ੍ਰੈਗਰ ਕਰ ਰਿਹਾ ਸੀ। 4 ਅਪ੍ਰੈਲ ਦੇ ਦਿਨ ਚੁਨਾਰ ਪਹੁੰਚ ਕੇ ਮੇਜਰ ਮੈਕਗ੍ਰੈਗਰ ਨੇ ਰਾਣੀ ਨੂੰ ਚੁਨਾਰ ਕਿਲ੍ਹੇ ਦੀ ਇੰਚਾਰਜ ਕੈਪਟਨ ਰੀਅਸ ਦੇ ਹਵਾਲੇ ਕਰਦਿਆਂ ਕਿਹਾ ਕਿ ਉਹ ਰਾਣੀ ਦੀ ਆਵਾਜ਼ ਪਛਾਣ ਲਵੇ ਤੇ ਹਰ ਰੋਜ਼ ਅੰਦਰ ਜਾ ਕੇ ਉਸ ਦੀ ਕੋਠੜੀ ਵਿੱਚ ਉਸ ਨੂੰ ਵੇਖ ਕੇ ਆਵੇ। ਕਿਉਂਕਿ ਰਾਣੀ ਨੇ ਪਰਦੇ ਦੇ ਪਿੱਛੇ ਹੋਣਾ ਸੀ, ਇਸ ਲਈ ਉਸ ਨੂੰ ਉਸ ਦੀ ਆਵਾਜ਼ ਤੋਂ ਹੀ ਪਛਾਣਿਆ ਜਾਣਾ ਸੀ। 5 ਤੋਂ 15 ਅਪ੍ਰੈਲ ਤੱਕ ਕੈਪਟਨ ਰੀਅਸ ਹਰ ਰੋਜ਼ ਰਾਣੀ ਦੇ ਕਮਰੇ ਵਿੱਚ ਜਾ ਕੇ ਉਸ ਦੀ ਆਵਾਜ਼ ਦੀ ਸ਼ਨਾਖਤ ਕਰਕੇ ਉਸ ਦੀ ਹਾਜ਼ਰੀ ਲਾਉਂਦਾ ਰਿਹਾ। 15 ਅਪ੍ਰੈਲ ਨੂੰ ਜਦ ਕੈਪਟਨ ਨੇ ਇਹ ਮਹਿਸੂਸ ਕੀਤਾ ਕਿ ਰਾਣੀ ਦੀ ਆਵਾਜ਼ ਵਿੱਚ ਫਰਕ ਹੈ, ਤਾਂ ਉਸਨੇ ਰਾਣੀ ਨੂੰ ਪੁੱਛਿਆ ਤਾਂ ਰਾਣੀ ਨੇ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਜ਼ੁਕਾਮ ਹੈ। ਕੈਪਟਨ ਇਸ ਗੱਲ ਨੂੰ ਸੱਚ ਸਮਝ ਕੇ ਮੁੜ ਗਿਆ। ਦਰਅਸਲ ਰਾਣੀ ਜਿੰਦਾ 6 ਅਪ੍ਰੈਲ ਨੂੰ ਕਿਲ੍ਹੇ ਵਿੱਚੋਂ ਬਾਹਰ ਨਿਕਲ ਕੇ ਜਾ ਚੁੱਕੀ ਸੀ ਤੇ 19 ਅਪ੍ਰੈਲ ਨੂੰ ਉਸ ਦੇ ਉੱਥੋਂ ਨਿਕਲਣ ਦਾ ਰਾਜ਼ ਖੁੱਲ੍ਹਿਆ। ਉਸ ਸਮੇਂ ਚੁਨਾਰ ਦੇ ਕਿਲ੍ਹੇ ਵਾਸਤੇ ਇਹ ਗੱਲ ਬਹੁਤ ਮਸ਼ਹੂਰ ਸੀ ਕਿ ਇੱਥੋਂ ਕੋਈ ਕੈਦੀ ਹੁਣ ਤੱਕ ਜਿਉਂਦਾ ਵਾਪਸ ਨਹੀਂ ਸੀ ਮੁੜਿਆ। ਪਰ ਇਹ ਰਾਣੀ ਦੀ ਦਲੇਰੀ ਹੀ ਸੀ ਕਿ ਸਿਰਫ 3 ਦਿਨਾਂ ਵਿੱਚ ਹੀ ਉਹ ਕਿਲ੍ਹੇ ਵਿੱਚੋਂ ਭੇਸ ਵਟਾ ਕੇ ਫਰਾਰ ਹੋ ਗਈ ਤੇ ਰਾਤੋਂ ਰਾਤ ਤੈਰ ਕੇ ਦਰਿਆ ਪਾਰ ਕਰਕੇ ਨੇਪਾਲ ਦੇ ਰਾਹ ਪੈ ਗਈ। ਰਾਸਤੇ ਵਿੱਚ ਇੱਕ ਗੁਪਤਚਰ ਨੇ ਫਕੀਰਨੀ ਦਾ ਭੇਸ ਬਣਾਈ ਰਾਣੀ ਨੂੰ ਪਛਾਣ ਲਿਆ, ਪਰ ਰਾਣੀ ਨੇ ਫੁਰਤੀ ਨਾਲ ਉਸ ਨੂੰ ਉੱਚੀ ਚਟਾਨ ਤੋਂ ਧੱਕਾ ਮਾਰ ਕੇ ਮੁਕਾਇਆ। ਉਸੇ ਰਾਹ ਤੇ ਰਾਣੀ ਨੂੰ ਫਕੀਰ ਦੇ ਭੇਸ ਵਿੱਚ ਇੱਕ ਬੁੱਢਾ ਪੰਜਾਬੀ ਸਿਪਾਹੀ ਮਿਲਿਆ, ਜਿਸ ਨੇ ਰਾਣੀ ਦੀ ਛੁਪਾ ਕੇ ਰੱਖੀ ਹੋਈ ਤਲਵਾਰ ਦੇਖ ਲਈ ਤੇ ਰਾਣੀ ਨੂੰ ਪਛਾਣ ਦੁਆ ਸਲਾਮ ਕੀਤੀ ਤੇ ਸੁਰੱਖਿਅਤ ਨੇਪਾਲ ਪਹੁੰਚਾਇਆ। ਉੱਥੇ ਪਹੁੰਚ ਕੇ ਸਿਪਾਹੀ ਦੀ ਠੰਡ ਨਾਲ ਮੌਤ ਹੋ ਗਈ। ਮਹਾਰਾਣੀ ਦੇ ਦੁੱਖ ਸੁਣ ਕੇ ਨੇਪਾਲ ਦੇ ਰਾਜੇ ਨੇ ਜਿੰਦ ਕੌਰ ਨੂੰ ਕਿਹਾ ਕਿ ਮੈਂ ਤੇਰਾ ਦੁੱਖ ਤਾਂ ਨਹੀਂ ਵੰਡਾ ਸਕਦਾ ਤੇ ਨਾ ਹੀ ਮੈਂ ਫੌਜ ਭੇਜ ਕੇ ਤੇਰੀ ਮਦਦ ਕਰ ਸਕਦਾ ਹਾਂ, ਪਰ ਮੈਂ ਤੈਨੂੰ ਸ਼ਰਨ ਦੇ ਸਕਦਾ ਹਾਂ। ਰਾਜੇ ਜੰਗ ਬਹਾਦਰ ਨੇ ਮਹਾਰਾਣੀ ਨੂੰ ਨੇਪਾਲ ਵਿੱਚ ਸ਼ਰਨ ਦੇ ਕੇ ਕਾਠਮਾਂਡੂ ਵਿੱਚ ਰਹਿਣ ਦੀ ਆਗਿਆ ਦੇ ਦਿੱਤੀ। ਨੇਪਾਲ ਦੇ ਰਾਜੇ ਜੰਗ ਬਹਾਦਰ ਨੇ ਮਾਂ ਪੁੱਤਰ ਦੇ ਮਿਲਾਪ ਵਾਸਤੇ ਅੰਗਰੇਜ਼ਾਂ ਨੂੰ ਚਿੱਠੀ ਲਿਖੀ। ਅੰਗਰੇਜ਼ਾਂ ਨੇ ਮਿਲਣ ਦੀ ਆਗਿਆ ਤਾਂ ਦੇ ਦਿੱਤੀ, ਪਰ ਸ਼ਰਤ ਰੱਖੀ ਕਿ ਉਹ ਕਲਕੱਤੇ ਵਿੱਚ ਹੀ ਮਿਲ ਸਕਦੇ ਹਨ। 13 ਸਾਲਾਂ ਬਾਅਦ ਸਪੈਨਿਸ਼ ਹੋਟਲ ਵਿੱਚ ਮਾਂ ਪੁੱਤ ਦਾ ਮਿਲਾਪ ਹੋਇਆ। ਮਹਾਰਾਣੀ ਉਸ ਦੇ ਸਿਰ ਤੇ ਜੂੜਾ ਆਪਣੇ ਹੱਥੀਂ ਕਰਿਆ ਕਰਦੀ ਸੀ। ਅੱਜ ਉਹ ਉਸ ਨੂੰ ਜੂੜੇ ਅਤੇ ਪੱਗ ਬੰਨ੍ਹੀ ਵਿੱਚ ਦੇਖਣਾ ਚਾਹੁੰਦੀ ਸੀ, ਪਰ ਉਸ ਦੇ ਵਾਲ ਕੱਟੇ ਹੋਣ ਕਰਕੇ ਨਾ ਜੂੜਾ ਹੱਥ ਵਿੱਚ ਆਇਆ ਤੇ ਨਾ ਪੱਗ।
ਫਿਰ ਉਹ ਧਾਹਾਂ ਮਾਰ ਕੇ ਰੋਂਦੀ ਹੋਈ ਕਹਿਣ ਲੱਗੀ ਕਿ ਐ ਮੇਰੀ ਕਿਸਮਤ, ਇਹ ਤੂੰ ਕੀ ਕੀਤਾ? ਮੇਰਾ ਰਾਜ ਭਾਗ ਵੀ ਖੋਹ ਲਿਆ, ਮੇਰਾ Punjab ਵੀ ਖੋਹ ਲਿਆ ਤੇ ਮੇਰਾ ਪੁੱਤ ਵੀ ਵਿਛੋੜ ਦਿੱਤਾ ਤੇ ਮੇਰੀ ਜਾਨ ਤੋਂ ਪਿਆਰੀ ਸਿੱਖੀ ਵੀ ਖੋਹ ਲਈ। ਮੈਂ ਲਾਹੌਰ ਕਿਲੇ ਦੇ ਬਾਹਰ ਖਲੋ ਕੇ ਹੀਰੇ ਜਵਾਹਰਾਤ ਵੰਡਣ ਵਾਲੀ ਅੱਜ ਨਰਕ ਭਰੀ ਜ਼ਿੰਦਗੀ ਭੋਗ ਰਹੀ ਹਾਂ। ਸਿਮਰਨ ਕੌਰ ਲਿਖਦੇ ਹਨ ਕਿ ਜਦੋਂ ਮਾਂ ਜਿੰਦਾ ਆਪਣੇ ਪੁੱਤਰ ਨੂੰ ਮਿਲੀ ਤਾਂ ਉਹਨਾਂ ਨੇ ਤਿੰਨ ਗੱਲਾਂ ਕਹੀਆਂ। ਤੇਰਾ ਧਰਮ Sikh ਧਰਮ ਹੈ, ਤੈਨੂੰ ਅੰਮ੍ਰਿਤ ਛਕ ਕੇ Sikh ਸਜਣਾ ਚਾਹੀਦਾ ਹੈ। ਅੰਗਰੇਜ਼ਾਂ ਨੇ ਤੇਰੇ ਨਾਲ ਧੋਖਾ ਕਰਕੇ ਤੇਰਾ ਰਾਜ ਖੋਹਿਆ ਹੈ। ਭੈਰੋਵਾਲ ਦੇ ਮੁਆਹਦੇ ਉੱਤੇ ਦਸਤਖਤ ਕਰਵਾਏ ਹਨ, ਉਹ ਤੇਰੇ ਸਰਪ੍ਰਸਤ ਸਨ ਤੇ ਤੈਨੂੰ ਤਖਤ ਤੋਂ ਨਹੀਂ ਲਾਹ ਸਕਦੇ ਸਨ। ਸਿਮਰਨ ਕੌਰ ਆਪਣੀ ਲਿਖਤ ਵਿੱਚ ਦਾਅਵਾ ਕਰਦੇ ਹਨ ਕਿ ਮਹਾਰਾਣੀ ਜਿੰਦ ਕੌਰ ਦੇ ਕਹਿਣ ਤੇ ਹੀ ਦਲੀਪ ਸਿੰਘ ਮੁੜ ਸਿੰਘ ਸਜੇ ਸੀ ਤੇ ਅੰਮ੍ਰਿਤ ਪਾਨ ਕੀਤਾ ਸੀ। ਕਲਕੱਤੇ ਤੋਂ ਵਾਪਸ ਜਾਣ ਸਮੇਂ ਦਲੀਪ ਸਿੰਘ ਆਪਣੀ ਮਾਤਾ ਨੂੰ ਇੰਗਲੈਂਡ ਨਾਲ ਲੈ ਗਿਆ, ਪਰ ਉੱਥੇ ਵੀ ਉਹਨਾਂ ਮਾਂ ਪੁੱਤਾਂ ਨੂੰ ਇਕੱਠੇ ਨਾ ਰਹਿਣ ਦਿੱਤਾ ਗਿਆ। ਦਲੀਪ ਸਿੰਘ ਨੂੰ ਲੰਡਨ ਵਿੱਚ ਰੱਖਿਆ ਗਿਆ ਤੇ ਉਸ ਦੀ ਮਾਤਾ ਜਿੰਦ ਕੌਰ ਨੂੰ ਕੈਂਸਿੰਗਟਨ ਵਿੱਚ ਰੱਖਿਆ ਗਿਆ। ਮਹਾਰਾਣੀ ਜਿੰਦ ਕੌਰ ਨੇ ਆਪਣੇ ਪੁੱਤਰ ਦਲੀਪ ਸਿੰਘ ਨੂੰ ਕਿਹਾ ਕਿ ਪੁੱਤਰ, ਜਦੋਂ ਮੈਂ ਮਰ ਗਈ, ਮੇਰਾ ਸ਼ਰੀਰ ਮੇਰੇ ਸਿਰ ਦੇ ਸਾਈਂ ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ ਵਿੱਚ ਰੱਖ ਦੇਈਂ। ਮਹਾਰਾਣੀ ਜਿੰਦਾ ਦੀ ਮੌਤ 1 ਅਗਸਤ 1863 ਨੂੰ ਕੈਂਸਿੰਗਟਨ ਵਿੱਚ ਹੋ ਗਈ। ਮੌਤ ਪਿੱਛੋਂ ਉਹਨਾਂ ਨੂੰ ਕੈਂਸਨ ਰਕੀਨ ਕਬਰਸਤਾਨ ਵਿੱਚ ਆਰਜ਼ੀ ਤੌਰ ਤੇ ਰੱਖਿਆ ਗਿਆ। ਦਲੀਪ ਸਿੰਘ ਨੂੰ ਆਪਣੀ ਮਾਤਾ ਦਾ ਸਰੀਰ ਭਾਰਤ ਲਿਆਉਣ ਦੀ ਮਨਜ਼ੂਰੀ 6 ਮਹੀਨੇ ਬਾਅਦ ਇਸ ਸ਼ਰਤ ਤੇ ਮਿਲੀ ਕਿ ਉਹ ਆਪਣੀ ਮਾਤਾ ਦਾ ਸੰਸਕਾਰ Punjab ਵਿੱਚ ਨਹੀਂ ਕਰ ਸਕਦਾ ਅਤੇ ਬੰਬਈ ਵਿੱਚ ਗੋਦਾਵਰੀ ਨਦੀ ਦੇ ਕੰਢੇ Punjab ਦੀ ਇਸ ਦਲੇਰ ਮਹਾਰਾਣੀ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ। ਉਹਨਾਂ ਦੀ ਆਖਰੀ ਇੱਛਾ ਕਈ ਸਾਲਾਂ ਬਾਅਦ ਉਹਨਾਂ ਦੀ ਪੋਤੀ ਸੋਫੀਆ ਦਲੀਪ ਸਿੰਘ ਨੇ ਲਾਹੌਰ ਲਿਜਾ ਕੇ ਸ਼ੇਰੇ Punjab ਦੀ ਸਮਾਧ ਕੋਲੇ ਦਫਨਾ ਕੇ ਪੂਰੀ ਕੀਤੀ। ਇਹ ਸਾਡੇ ਇਤਿਹਾਸ ਦਾ ਉਹ ਹਿੱਸਾ ਹੈ ਜਿਸ ਨੂੰ ਅਸੀਂ ਬਹੁਤ ਘੱਟ ਜਾਣਦੇ ਹਾਂ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਹਿੱਸਾ ਹੈ ਜਿਸ ਨੂੰ ਅਣਗੌਲਿਆ ਕੀਤਾ ਗਿਆ ਹੈ। ਲੋੜ ਹੈ ਅੱਜ ਦੀ ਪੀੜ੍ਹੀ ਨੂੰ ਇਸ ਇਤਿਹਾਸ ਤੋਂ ਜਾਣੂ ਕਰਵਾਉਣ ਦੀ।